ਸਵਾਗਤ ਹੈ ਤੁਹਾਡਾ ਸਾਡੀ ਇਸ ਵੀਡੀਓ ਦੇ ਵਿੱਚ। ਆਓ ਜਾਣਦੇ ਹਾਂ ਪਿੰਡ ਜੱਗਾ ਰਾਮ ਤੀਰਥ ਦਾ ਇਹ ਨਾਮ ਕਦੋਂ ਅਤੇ ਕਿਵੇਂ ਪਿਆ। ਤਹਿਸੀਲ ਤਲਵੰਡੀ ਸਾਬੋ ਦਾ ਪਿੰਡ ਜੱਗਾ ਰਾਮ ਤੀਰਥ bathinda ਸਰਦੂਲਗੜ੍ਹ ਸੜਕ ਤੋਂ 3 ਕਿਲੋਮੀਟਰ ਦੂਰ, ਰੇਲਵੇ ਸਟੇਸ਼ਨ ਰਾਮਾ ਤੋਂ 20 ਕਿਲੋਮੀਟਰ ਅਤੇ ਤਲਵੰਡੀ ਸਾਬੋ ਤੋਂ 7 ਕਿਲੋਮੀਟਰ ਦੇ ਫਾਸਲੇ ਤੇ ਸਥਿਤ ਹੈ। ਪਿੰਡ ਦੇ 1 ਕਿਲੋਮੀਟਰ ਦੇ ਫਾਸਲੇ ਤੇ ਇੱਕ ਪੁਰਾਣਾ ਥੇਹ ਹੈ, ਜਿਸ ਨੂੰ ਪਿੰਡ ਵਾਲੇ ਹਜੀਰਾ ਕੰਜਰੀ ਕਹਿੰਦੇ ਹਨ। ਇੱਥੋਂ ਦੇ ਦੱਬੇ ਹੋਏ ਮਿੱਟੀ ਦੇ ਭਾਂਡਿਆਂ ਤੇ ਮੁਗਲਈ ਸਮੇਂ ਦੀ ਚਿੱਤਰਕਾਰੀ ਹੈ ਅਤੇ ਇੱਥੇ ਇੱਕ ਪੁਰਾਤਨ ਖੂਹ ਵੀ ਹੈ। ਕਹਿੰਦੇ ਹਨ ਕਿ ਹਜੀਰਾ ਇੱਕ ਮਸ਼ਹੂਰ ਨਾਚੀ ਸੀ ਅਤੇ ਉਸ ਸਮੇਂ ਦੇ ਮੁਗਲ ਹਾਕਮਾਂ ਦੀ ਉਹ ਚਹੇਤੀ ਸੀ, ਜਿਸ ਕਾਰਨ ਹੀ ਉਸ ਨੂੰ ਪਿੰਡ ਵਸਾਉਣ ਲਈ ਜਗੀਰ ਪ੍ਰਾਪਤ ਹੋਈ ਅਤੇ ਉਹਨੇ ਇੱਥੇ ਇੱਕ ਹਜੀਰਾ ਕੰਜਰੀ ਨਾਂ ਦਾ ਪਿੰਡ ਵਸਾਇਆ। ਜਿਸ ਥਾਂ ਤੇ ਪਿੰਡ ਜੱਗਾ ਰਾਮ ਤੀਰਥ ਵਸਿਆ ਹੈ, ਉਸ ਦਾ ਕਾਰਨ ਇੱਕ ਹੋਰ ਰਵਾਇਤ ਦੱਸਿਆ ਜਾਂਦਾ ਹੈ। ਇਸ ਮੁਤਾਬਕ 14 ਸਾਲ ਦੇ ਬਨਵਾਸ ਸਮੇਂ ਸ਼੍ਰੀ ਰਾਮਚੰਦਰ ਜੀ ਇਸ ਪਾਸੇ ਆਏ ਅਤੇ ਇੱਕ ਉੱਚੇ ਟਿੱਲੇ ਤੇ ਕੁਝ ਸਮਾਂ ਠਹਿਰੇ, ਜਿਸ ਦੇ ਪੈਰਾਂ ਵਿੱਚ ਹੀ ਇੱਕ ਛੱਪੜੀ ਸੀ। ਬਾਅਦ ਵਿੱਚ ਇਹੀ ਛੱਪੜੀ ਰਾਮ ਤੀਰਥ ਵਜੋਂ ਸ਼ਰਧਾਲੂਆਂ ਵਿੱਚ ਪ੍ਰਸਿੱਧ ਹੋ ਗਈ। ਫਿਰ ਅੱਜ ਤੋਂ 5 ਸਦੀਆਂ ਪਹਿਲਾਂ ਤਲਵੰਡੀ ਦੇ ਵਸਨੀਕ ਜੱਗੇ ਨੇ ਇਸ ਦੇ ਨਜ਼ਦੀਕ ਹੀ ਰਾਮ ਤੀਰਥ ਨਾਲ ਆਪਣਾ ਨਾਂ ਜੋੜ ਕੇ ਇੱਕ ਨਵੇਂ ਪਿੰਡ ਦੀ ਮੋੜੀ ਗੱਡ ਦਿੱਤੀ। ਅੱਜ ਕੱਲ੍ਹ ਟਿੱਬੇ ਵਾਲੀ ਥਾਂ ਤੇ ਸ੍ਰੀ ਰਾਮਚੰਦਰ ਜੀ ਦਾ ਮੰਦਿਰ ਅਤੇ ਛੱਪੜੀ ਵਾਲੀ ਥਾਂ ਤੇ ਪੱਕਾ ਸਰੋਵਰ ਸੁਸ਼ੋਭਿਤ ਹੈ। ਜੱਗਾ ਰਾਮ ਤੀਰਥ ਦੀਆਂ ਪੰਜ ਪੱਤੀਆਂ ਹਨ: ਖਾਨਾ, ਉੱਭਰਾ, ਭਾਗੂ, ਦੇਸੂ ਅਤੇ ਲਾਟੀ, ਜੋ ਜੱਗੇ ਦੇ ਪੰਜ ਪੁੱਤਰਾਂ ਦੇ ਨਾਂ ਤੇ ਹਨ। ਇਸ ਪਿੰਡ ਵਿੱਚ ਬਾਬਾ ਸੰਧਿਆ ਦਾਸ ਦੇ ਡੇਰੇ ਤੇ ਲਾਲਾਂ ਵਾਲੇ ਦੇ ਪੀਰਖਾਨੇ ਤੇ ਦੋ ਮੇਲੇ ਲੱਗਦੇ ਹਨ। ਬਾਬਾ ਸੰਧਿਆ ਦਾਸ ਦੇ ਸਥਾਨ ਤੇ 14 ਚੇਤ ਨੂੰ ਮੇਲਾ ਲੱਗਦਾ ਹੈ ਅਤੇ ਅੱਸੂ ਦੇ ਨਰਾਤਿਆਂ ਵਿੱਚ ਮਿੱਟੀ ਨਿਕਲਦੀ ਹੈ। ਇਹ ਮੇਲਾ ਇਕੱਲੇ ਸਿੱਧੂਆਂ ਦਾ ਹੀ ਹੁੰਦਾ ਹੈ। ਸਿੱਧੂਆਂ ਦੇ ਨਵੇਂ ਵਿਆਹੇ ਜੋੜੇ ਪਹਿਲੇ ਦਿਨ ਇੱਥੇ ਹਾਜ਼ਰ ਹੋ ਕੇ ਸੁੱਖਾਂ ਮੰਗਦੇ ਹਨ। ਪੀਰ ਖਾਨੇ ਵਾਲਾ ਮੇਲਾ ਫੱਗਣ ਦੇ ਪਹਿਲੇ ਵੀਰਵਾਰ ਨੂੰ ਲੱਗਦਾ ਹੈ। ਇਹ ਮੇਲਾ ਸਿਰਫ ਇੱਕ ਰਾਤ ਦਾ ਹੀ ਹੁੰਦਾ ਹੈ। ਪੀਰ ਦੇ ਸ਼ਰਧਾਲੂ ਹਰਿਆਣਾ ਅਤੇ ਰਾਜਸਥਾਨ ਵਿੱਚੋਂ ਕਾਰਾਂ ਤੇ ਟਰੱਕਾਂ ਰਾਹੀਂ ਭਾਰੀ ਗਿਣਤੀ ਵਿੱਚ ਇੱਥੇ ਪਹੁੰਚਦੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।